ਜਿਹੜਾ ਤਰਨਤਾਰਨ ਜ਼ਿਲ੍ਹਾ ਦੇ ਖਾਸ ਕਰਕੇ ਸਰਹੱਦੀ ਆ, ਇਹ ਖਰੇ ਜੰਮੇ ਦੁੱਖਾਂ ਨੂੰ ਆ ਤੇ ਧੱਕੇਸ਼ਾਹੀਆਂ ਸਹਿਣ ਨੂੰ ਜੰਮਿਆ। ਸਰਦਾਰ ਰਘਬੀਰ ਸਿੰਘ ਭੰਗਾਲਾ ਜੋ ਸਾਡੇ ਪੰਜਾਬ ਬਾਡਰ ਏਰੀਆ ਕਿਸਾਨ ਯੂਨੀਅਨ ਦੇ ਸਾਡੇ ਪੰਜਾਬ ਪ੍ਰਧਾਨ ਆ, ਜੋ ਯੂਨੀਅਨ ਨੇ ਜਿਹੜਾ ਜਿਨ੍ਹਾਂ ਨੂੰ ਸਾਰਾ ਕੁਝ ਉਹਨਾਂ ਪੈਦਾ ਕੀਤਾ, ਬਾਰਡਰ ਦਾ ਸੰਘਰਸ਼ ਲੜਦੇ ਨਾਲ ਹੀ ਉਹਨਾਂ ਨੇ ਬੁੰਗਾ ਭੰਗਾਲਾ ਦੀ ਜ਼ਮੀਨ ਦਾ ਜਿਹੜਾ ਸੰਘਰਸ਼ ਲੜਨ ਦੇ ਨੇ ਤੇ ਉਸ ਭੁੰਗੇ ਜਿਹੜਾ ਬੁੰਗਾ ਭੰਗਾਲਾ ਵਾ, ਉਹਦੀ ਜ਼ਮੀਨ ਵੇਖਣ ਗਏ ਸੀ। ਉੱਥੇ ਕੁਝ ਬੰਦਿਆਂ ਨੇ, ਮੈਂ ਗੁੰਡੇ ਲਫ਼ਜ਼ ਵਰਤੂੰਗਾ, ਤੇ ਉਦੋਂ ਵੱਡੇ ਗੁੰਡੇ ਜਿਹੜੇ ਸਾਡੇ ਲੋਕਲ ਪੁਲਿਸ ਪ੍ਰਸ਼ਾਸਨ ਆ, ਉਹਨਾਂ ਬੰਦਿਆਂ ਨੇ ਪ੍ਰਧਾਨ ਰਘਬੀਰ ਸਿੰਘ ਭੰਗਾਲਾ ਦੇ ਸੱਟਾਂ ਲਾਈਆਂ, ਮਤਲਬ ਉਹਨਾਂ ਦੀ ਗੱਡੀ ਭੰਨੀ, ਨਵੀਂ ਜਿਹੜੀ ਬਰੀਜ਼ਾ ਗੱਡੀ ਆ, ਤੇ ਅਵਤਾਰ ਸਿੰਘ ਦਿਓਲ ਦੇ ਸੱਟਾਂ ਲਾਈਆਂ, ਜੋ ਬਹੁਤ ਸੀਰੀਅਸ ਆ, ਸਿਰ ਦੇ ਵਿੱਚ ਸੱਟਾਂ ਨੇ। ਤੇ ਉਲਟਾ ਕਾਰਵਾਈ ਉਹਨਾਂ ਬੰਦਿਆਂ ਤੇ ਹੋਣੀ ਚਾਹੀਦੀ ਸੀ, ਉਲਟਾ ਉਹਨਾਂ ਨੇ ਚੱਲ ਰਘਬੀਰ ਸਿੰਘ ਭੰਗਾਲਾ ਹੋਣਾਂ ਦੇ ਪਾ ਕੇ, ਦਿਓਲ ਹੋਣਾਂ ਦੇ, ਤੇ 307 ਧਾਰਾਵਾਂ ਲਾ ਕੇ ਇਹਨਾਂ ਦੇ ਪਰਚੇ ਕਰਤੇ। ਜਦ ਜ਼ਿਆਦਾ ਕਹਿਣ ਤੇ ਜਿਹੜਾ ਕ੍ਰਾਸ ਪਰਚਾ ਹੋਇਆ, ਉਹਦੇ ਵਿੱਚ ਬਰੀਜਾ ਗੱਡੀ ਜਿਹੜੀ ਅੱਜ ਵੀ ਪ੍ਰਧਾਨ ਸਿੰਘ ਦੀ ਬੇਟੀ, ਰਘਬੀਰ ਸਿੰਘ ਭੰਗਾਲਾ ਜੀ ਦੀ ਬਾਠੀ ਬੇਟੀ ਘਰੇ ਗੱਡੀ ਲੱਗੀ ਆ, ਉਹ ਤੁਸੀਂ ਵੇਖ ਸਕਦੇ ਹੋ, ਉਹ ਗੱਡੀ ਭੱਜੀ ਆ ਤੇ ਦਿਓਲ ਦਾ ਫੋਨ ਖੋਹਿਆ ਗਿਆ ਅਵਤਾਰ ਸਿੰਘ ਦਾ, ਉਹਦਾ ਪਰਚੇ 'ਚ ਜ਼ਿਕਰ ਹੀ ਨਹੀਂ ਕੀਤਾ ਗਿਆ। ਇਹ ਪੁਲਿਸ ਪ੍ਰਸ਼ਾਸਨ ਨੇ ਜਿਹੜੀ ਥੱਲੇ ਲੈਵਲ ਦੇ ਅਫਸਰ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਕਿਉਂਕਿ ਸਾਨੂੰ ਵਿੱਚ ਚੰਗੇ ਅਫਸਰ ਵੀ ਆ ਤੇ ਅਸੀਂ ਅੱਜ ਚੰਗੇ ਅਫਸਰਾਂ ਤੇ ਇਨਕੁਆਇਰੀ ਵੀ ਲਾ ਕੇ ਆਏ ਆ, ਪਰ ਜਿਹੜੇ ਮੈਂ ਗੁੰਡੇ ਲਫ਼ਜ਼ ਵਰਤਦਾ, ਮੈਂ ਇਹ ਗੱਲ ਮੀਡੀਆ 'ਚ ਕਹਿਣ ਦਿਆਂ ਵਾਂ, ਉਹਨਾਂ ਨੇ ਹਨੇਰਗਰਦੀ ਪਲੈਨਿੰਗ ਦੇ ਨਾਲ ਕੰਮ ਹੋਇਆ, ਬੰਦਿਆਂ ਦੇ ਸੱਟਾਂ ਲਾਈਆਂ, ਉਹ ਅਜੇ ਦਾਖਲ ਪਏ ਅੰਮ੍ਰਿਤਸਰ ਤੇ ਰਾਤ ਰਾਤ ਦੇ ਪਰਚੇ ਕੱਟੇ ਗਏ ਆ। ਇਹ ਕਿਹੜਾ ਇਨਸਾਫ ਆ ਭਲਾ ਵੀ? ਸੋ ਅੱਜ ਅਸੀਂ ਜਿਹੜੀ ਆਪਣੀ ਯੂਨੀਅਨ ਆ, ਸਿਰਫ ਜ਼ਿਲ੍ਹੇ ਦੇ, ਤਰਨਤਾਰਨ ਜ਼ਿਲ੍ਹੇ ਦੇ ਮੋਤਬਰ ਸਾਡੇ ਬੰਦੇ ਆਏ ਨੇ, ਇਹਨਾਂ ਨੇ ਆ ਕੇ ਅੱਜ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਸਰਦਾਰ ਮਨਿੰਦਰ ਸਿੰਘ ਆ ਐਸਪੀ ਹੈੱਡਕੁਆਟਰ, ਉਹਨਾਂ ਨੂੰ ਅਸੀਂ ਇਨਕੁਆਇਰੀ ਮਾਰਕ ਕਰਾਈ ਆ ਤੇ ਅਸੀਂ ਇੱਕ ਹਫ਼ਤੇ ਦਾ, ਮੈਂ ਤੁਹਾਡੇ ਮੀਡੀਆ ਰਾਹੀਂ ਦੱਸਦਾ, ਇੱਕ ਹਫ਼ਤੇ ਦਾ ਟਾਈਮ ਦੇਣਾ ਵਾ। ਜੇ ਉਹਨਾਂ ਬੰਦਿਆਂ ਨੂੰ ਅੰਦਰ ਅਰੈਸਟ ਕੀਤਾ ਜਾਵੇ, ਇਹਨਾਂ ਦੀ ਇਨਕੁਆਇਰੀ ਕਰਾ ਕੇ ਸਰਦਾਰ ਭੰਗਾਲਾ ਸਾਹਿਬ, ਅਵਤਾਰ ਸਿੰਘ ਦਿਓਲ, ਇਹਨਾਂ ਤੇ ਜਿਹੜਾ ਧਾਰਾਵਾਂ ਲੱਗੀਆਂ ਉਹ ਪਰਚਾ ਕੈਂਸਲ ਕੀਤਾ ਜਾਵੇ। ਪਲੱਸ ਜਿਹੜੀ ਮਾਨਯੋਗ ਡੀ ਸਾਹਿਬ ਕੋਲ ਮੈਂ ਅਸੀਂ ਵੀ ਜਾਣਾ ਵਾ, ਜਿਹੜੀ ਇਨਕੁਆਇਰੀ ਹੋਈ ਪਈ ਇੱਕ, ਜੇ ਉਹ ਇਨਕੁਆਇਰੀ ਹੋਈ ਹੁੰਦੀ ਅੱਜ ਨੂੰ ਇਹ ਝਗੜਾ ਨਾ ਹੁੰਦਾ। ਉਹ ਇਨਕੁਆਇਰੀ ਡਨ ਹੋ ਕੇ ਸਿਰਫ ਡੀ ਸਾਹਿਬ ਨੇ ਘਲਾਉਣਾ ਕਿ ਪਰਚਾ ਕੱਟਿਆ ਜਾਵੇ। ਜੇ ਉਹਨਾਂ ਦੇ ਉਹ ਪਰਚਾ ਹੋਇਆ ਹੁੰਦਾ, ਅੱਜ ਝਗੜਾ ਨਾ ਹੋਇਆ ਹੁੰਦਾ।
ਇਹ ਜ਼ਮੀਨ ਤੇ ਗਏ ਸੀ ਜਾਂ ਦਫ਼ਤਰ ਦੇ ਬਾਹਰ ਲੜਾਈ ਹੋਈ ਹੈ? ਕਿਉਂਕਿ ਪੁਲਿਸ ਨੇ ਜ਼ਿਕਰ ਕੀਤਾ ਕਿ ਉਹਨਾਂ ਦੇ ਦਫ਼ਤਰ ਦੇ ਬਾਹਰ ਲੜਾਈ ਹੋਈ ਹੈ।
ਵੇਖੋ ਜੀ, ਦਫ਼ਤਰ ਦੇ ਗਏ, ਉਹ ਆਪਣੀ ਜ਼ਮੀਨ ਵੇਖਣ ਗਏ ਨੇ, ਉਹਦੇ ਵਿੱਚ ਨਾਲ ਹੋਰ ਬੰਦੇ ਸੀ, ਉਹਨਾਂ ਨੂੰ ਵਿਖਾਉਂਦੇ ਸੀ ਕਿ ਜਿਹੜੇ ਆਪਾਂ ਤਰਨਤਾਰਨ ਸਾਹਿਬ ਨੂੰ ਜਾਣ ਨੂੰ ਰਸਤਾ ਦੇਣਾ ਵਾ, ਉਹ ਕਿੱਧਰੋਂ ਦੇਣਾ ਵਾ। ਪਹਿਲੋਂ ਗੁਰਦੁਆਰਾ ਸਾਹਿਬ ਵੇਖ ਕੇ ਮੁੜ ਕੇ ਇੱਧਰ ਵੇਖਣ ਦੇ ਸੀ, ਉੱਥੇ ਉਹਨਾਂ ਦਾ ਦਫ਼ਤਰ ਵੀ ਲਾਗੇ ਹੋਊ, ਜਾਂ ਤਾਂ ਹੋਵੇ ਨਾ ਦਫ਼ਤਰ ਤੇ ਉਹ ਗੱਲ ਕਰਨ ਗਏ ਕੋਈ ਜਾਂ ਮਾਰਿਆ, ਅੱਗੋਂ ਚੱਲ ਕੇ ਉਹ ਆਏ ਆ ਤੇ ਹਨੇਰਗਰਦੀ ਆ ਵਿੱਚ ਆਪਣਾ ਚੱਲ ਇਹਨਾਂ ਤੇ ਬਣਾ ਦਿੱਤੀ ਆ।
ਕਿਹੜੇ ਬੰਦੇ ਆਏ?
ਹੈਂ, ਉਹ ਪਰਚੇ ਦੀ ਜ਼ਿਕਰ ਹੈਗਾ ਵਾ।
ਅਗਲਾ ਸੰਘਰਸ਼ ਕੀ
ਅਗਲਾ ਸੰਘਰਸ਼ ਸਾਡਾ ਇਹ ਹੋਊਗਾ, ਇੱਕ ਹਫ਼ਤੇ ਤੱਕ ਅਸੀਂ ਟਾਈਮ ਦੇਣਾ ਵਾ ਤੇ ਜੇ ਕੋਈ ਆਪਣਾ ਇਹਨਾਂ ਨੇ ਨਾ ਇਨਸਾਫ ਦਿੱਤਾ, ਪੀਰ ਸਰਦਾਰ ਰਘਬੀਰ ਸਿੰਘ ਭੰਗਾਲੇ ਪਰਚਾ ਨਾ ਕੈਂਸਲ ਕੀਤਾ, ਤੇ ਹਫ਼ਤੇ ਬਾਅਦ ਸਾਡਾ ਪੂਰਾ ਪੰਜਾਬ ਜਿਹੜਾ ਤਰਨਤਾਰਨ ਜ਼ਿਲ੍ਹੇ ਦੇ ਇੱਥੇ ਐਸਐਸਪੀ ਸਾਹਿਬ ਬੂਹੇ ਅੱਗੇ ਬਹੂਗਾ ਜੀ।
ਹੁਣ ਚਾਹੇ ਦੋਵੇਂ ਪਾਰਟੀ।